ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਧਾਰੋਵਾਲੀ ਦੇ ਸ਼ਮਸ਼ਾਨ ਘਾਟ ਵਿੱਚੋਂ ਕਰੀਬ ਬਵੰਜਾ ਸਾਲਾ ਔਰਤ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਪਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਧਾਰੋਵਾਲੀ ਦੇ ਸਰਪੰਚ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦਾ ਇੱਕ ਵਿਅਕਤੀ ਜਦੋਂ ਸ਼ਮਸ਼ਾਨ ਘਾਟ ਵਿੱਚ ਲੱਗੇ ਨਲਕੇ ਤੇ ਹੱਥ ਧੋਣ ਆਇਆ ਤਾਂ ਸ਼ਮਸ਼ਾਨ ਘਾਟ ਵਿੱਚ ਇੱਕ ਔਰਤ ਦੀ ਸ਼ੱਕੀ ਹਾਲਾਤਾਂ ਵਿੱਚ ਲਾਸ਼ ਪਈ ਹੋਈ ਸੀ ਤੇ ਜਿਸ ਨੂੰ ਛੋਟੇ-ਛੋਟੇ ਕਤੂਰੇ ਨੋਚ ਕੇ ਖਾ ਰਹੇ ਸਨ। ਤਾਂ ਸਾਡੇ ਵੱਲੋਂ ਤੁਰੰਤ ਪੁਲਿਸ ਥਾਣਾ ਕੋਟਲੀ ਸੂਰਤਮੱਲੀ ਦੇ ਅਧਿਕਾਰੀਆਂ ਨੂੰ ਸੂਚਨਾ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਦੋਂ ਉਸ ਦੀ ਲਾਸ਼ ਦੇ ਲਾਗੇ ਪਏ ਬੈਗ ਦੀ ਤਲਾਸ਼ੀ ਲਈ ਗਈ ਤਾਂ ਜਿਸ ਵਿੱਚ ਇੱਕ ਵੋਟਰ ਕਾਰਡ ਮਿਲਿਆ, ਜਿਸ ਦੀ ਪਹਿਚਾਣ ਕੁਲਜੀਤ ਕੌਰ ਪਤਨੀ ਲਖਬੀਰ ਸਿੰਘ ਵਾਸੀ ਪਿੰਡ ਭਾਗੋਵਾਲ ਵਜੋਂ ਹੋਈ ਹੈ। ਉਧਰ ਮੌਕੇ ਤੇ ਪਹੁੰਚੇ ਮ੍ਰਿਤਕ ਔਰਤ ਕੁਲਜੀਤ ਕੌਰ ਦੇ ਵਾਰਸਾਂ ਨੇ ਦੱਸਿਆ ਕਿ ਉਹ ਬੀਤੇ ਕੱਲ ਘਰੋਂ ਕਹਿ ਕੇ ਗਈ ਸੀ ਕਿ ਮੈਂ ਬਟਾਲੇ ਚੱਲੀ ਹਾਂ, ਪਰ ਉਹ ਘਰ ਵਾਪਸ ਨਹੀਂ ਆਈ ਤੇ ਪੁਲਿਸ ਅਧਿਕਾਰੀਆਂ ਤੋਂ ਮਿਲੀ ਸੂਚਨਾ ਤੇ ਉਹ ਧਾਰੋਵਾਲੀ ਸ਼ਮਸ਼ਾਨ ਘਾਟ ਵਿੱਚ ਪਹੁੰਚ ਕੇ ਲਾਸ਼ ਦੀ ਸ਼ਨਾਖਤ ਕੀਤੀ ਗਈ ਹੈ। ਮ੍ਰਿਤਕ ਦੇ ਘਰ ਵਾਲੇ ਲਖਬੀਰ ਸਿੰਘ ਅਤੇ ਪਰਿਵਾਰਕ ਮੈਂਬਰਾਂ ਨੇ ਸ਼ੱਕ ਜਤਾਇਆ ਹੈ ਕਿ ਕੁਲਜੀਤ ਕੌਰ ਦੀ ਕਿਸੇ ਨੇ ਹੱਤਿਆ ਕਰਕੇ ਉਸ ਦੀ ਲਾਸ਼ ਪਿੰਡ ਧਾਰੋਵਾਲੀ ਦੇ ਸ਼ਮਸ਼ਾਨ ਘਾਟ ਵਿੱਚ ਸੁੱਟੀ ਹੈ। ਇਸ ਮੌਕੇ ਉਹਨਾਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਲਗਾਇਆ ਜਾਵੇ। ਉਧਰ ਇਸ ਸੰਬੰਧੀ ਪੁਲਿਸ ਥਾਣਾ ਕੋਟਲੀ ਸੂਰਤਮੱਲੀ ਦੇ ਐਸਐਚਓ ਲਖਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਧਾਰੋਵਾਲੀ ਸ਼ਮਸ਼ਾਨ ਘਾਟ ਵਿੱਚ ਇੱਕ ਕਰੀਬ ਬਵੰਜਾ ਸਾਲਾ ਔਰਤ ਦੀ ਲਾਸ਼ ਮਿਲੀ ਹੈ ਤੇ ਉਸ ਦੀ ਵੋਟਰ ਕਾਰਡ ਤੋਂ ਪਹਿਚਾਣ ਕੁਲਜੀਤ ਕੌਰ ਪਤਨੀ ਲਖਬੀਰ ਸਿੰਘ ਵਾਸੀ ਭਾਗੋਵਾਲ ਵਜੋਂ ਹੋਈ ਹੈ ਤੇ ਮ੍ਰਿਤਕ ਔਰਤ ਦੇ ਵਾਰਸਾਂ ਦੇ ਬਿਆਨ ਕਲਮਬੰਦ ਕਰਕੇ ਲਾਸ਼ ਦਾ ਸਿਵਲ ਹਸਪਤਾਲ ਬਟਾਲਾ ਤੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਉਪਰੰਤ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਲੱਗੇਗਾ। Bureau report, all Punjab news.
ਸਾਨੂੰ ਤੇ ਸਵੇਰੇ ਮੇਰੇ ਕੋਲ ਪਿੰਡ ਦੇ ਦੋ ਜਣੇ ਜੰਗਲ ਪਾਣੀ ਆਏ ਸੀ ਤੇ ਉਹ ਹੱਥ ਲੱਗੇ ਧੋਣ, ਇੱਥੋਂ ਨਲਕਾ ਹੈ ਅੰਦਰ, ਤੇ ਨਲਕੇ ਤੋਂ ਬਾਹਰੋਂ ਆਣ ਕੇ ਤੇ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ, ਉਹ ਫਿਰ ਪਿੰਡ ਚਲੇ ਗਏ। ਉਹਨਾਂ ਫੋਨ ਕੀਤਾ ਮੈਨੂੰ, ਮੈਂ ਫਿਰ ਪੁਲਿਸ ਨੂੰ ਦੱਸਿਆ, ਉਹ ਆਏ ਨੇ। ਹੁਣ ਪਤਾ ਲੱਗਾ ਵੀ ਉਹ ਭਾਗੋ ਵਾਲੇ ਦੀ ਜਨਾਨੀ ਹੈ। ਉੱਥੇ ਫੋਨ ਕੀਤਾ ਭਾਗੋ ਵਾਲੇ, ਫਿਰ ਉਹਦੇ ਅਜੇ ਵਾਰਸ ਆ ਰਹੇ ਨੇ, ਆਏ ਨਹੀਂਗੇ, ਆਉਣਗੇ ਤੇ ਹੁਣ ਪਤਾ ਲੱਗੇਗਾ। ਬਾਅਦ ਮੂਧੀ ਪਈ ਸੀ ਉਹ, ਜਦੋਂ ਆਪਾਂ ਆਏ ਆ ਲਾਗੇ ਚੁੰਨੀ ਪਈ ਸੀ ਤੇ ਕੁੱਤੇ ਇੱਕ ਨੇ ਕਤੂਰੇ ਸੀ, ਉਹ ਡੇ ਸੀ ਛੇੜ ਖਾਣ ਖੂਨ, ਉਹਦਾ ਨੱਕ ਤੇ ਵੱਢ ਕੇ ਨਾ ਦੰਦੀਆਂ ਉਹ ਖਾਧਾ ਕੁੱਤੇ ਨੇ, ਇੱਕ ਨੇ ਨੱਕ ਤੇ ਜ਼ਖਮ ਹੋਇਆ ਕੁੱਤੇ ਨੇ ਕੀਤਾ। ਉਹ ਕੁੱਤੇ ਕੱਤੇ ਤੇ ਹਾਂ ਭਜਾ ਦਿੱਤੇ ਆਣ ਕੇ ਸਵੇਰੇ ਤੇ।
ਪੁਲਿਸ ਆ ਗਈ ਮੌਕੇ ਤੇ?
ਹੈ ਜੀ?
ਪੁਲਿਸ ਆਈ ਹੈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ ਜੀ, ਸਵੇਰ ਦੀ ਇੱਥੇ ਪੁਲਿਸ।
ਕਿੰਨੀ ਕੁ ਉਮਰ ਦੇ ਲੱਗਦੇ?
ਪੰਜਾਹ ਸਾਲ ਦੇ ਇਰਦ ਗਿਰਦ ਹੈ ਜੀ।
ਲਖਵੀਰ ਸਿੰਘ।
ਅਹ ਜਿਨ੍ਹਾਂ ਦੀ ਇੱਥੇ ਡੈੱਡ ਬਾਡੀ ਪਈ ਹੈ, ਤੁਹਾਡੇ ਕੀ ਲੱਗਦੇ ਆ?
ਅਹ ਪਤਨੀ।
ਤੇ ਕੀ ਨਾਮ ਸੀ ਉਹਨਾਂ ਦਾ?
ਕੁਲਜੀਤ ਕੌਰ।
ਤੇ ਕੀ ਕਾਰਨ ਆਇਆ ਉਹਨਾਂ ਦਾ ਜਿੱਥੇ ਜਿਹੜੀ ਡੈੱਡ ਬੋਡੀ ਪਈ ਹੈ?
ਕਾਰਨ ਦਾ ਹੁਣ ਪੱਕਾ ਪਤਾ ਨਹੀਂ ਲੱਗਣ ਡਿਆ ਹੁਣ ਜੇ ਆਪਣਾ ਘਰੋਂ ਤੇ ਆਏ ਆ ਤੇ ਹੁਣ ਫਿਰ ਚ- ਤਿੰਨ ਵਜੇ।
ਘਰੋਂ ਕਦੋਂ ਆਏ ਸੀ? ਕੱਲ।
ਕਿੱਦਣ?
ਕੱਲ
ਤੇ ਮਤਲਬ ਕੀ ਲੱਗਦਾ ਤੁਹਾਨੂੰ ਕਿ ਇਹਦੀ ਕਾਰਨ ਕੀ ਮੌਤ ਕੀ?
ਸ਼ਾਮੀ। ਮੌਤ ਦੇ ਤੇ ਸਾਨੂੰ ਤਾਂ ਲੱਗਦਾ ਵੀ ਕਿਸੇ ਨੇ ਕੀਤੀ ਆ।
ਕਿੱਥੋਂ ਹੀ ਮਤਲਬ ਇਹ ਉੱਥੋਂ ਬੈਠੇ, ਭਾਗੋਵਾਲ ਤੋਂ ਬੈਠੇ?
ਭਾਗੋਵਾਲ ਤੋਂ।
ਤੇ ਤੁਸੀਂ ਪਤਾ ਨਹੀਂ ਕਿੱਦਾਂ ਕੱਲ੍ਹ ਦਾ ਇਹਦੀ ਰਿਪੋਰਟ ਰਿਪੋਰਟ ਲਿਖਾਈ ਹੈ ਜੀ ਕੋਈ ਗੁੰਮਸ਼ੁਦਗੀ?
ਨਾ ਪਤਾ ਕੀਤਾ ਹੀ ਨਹੀਂ ਅਸੀਂ ਤੇ। ਨਾ ਨਾ ਕੋਈ ਨਹੀਂ ਕੀਤੀ। ਉਹ ਤੇ ਸਵੇਰੇ ਮਤਲਬ ਸਾਨੂੰ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਤੇ
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਉਮਰ ਆਪਣਾ ਹੋਣੀ ਹੈ ਕੋਈ ਪਝੱਤਰ ਪਚਵੰਜਾ ਕੁ ਸਾਲ ਹੋਣੀ ਹੈ।
ਮੌਕੇ ਤੇ ਪੁਲਿਸ ਨੂੰ ਤੁਸੀਂ ਬਿਆਨ ਬਿਆਨ ਕਲਮਬੰਦ ਕਰਾਇਆ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਆਹ ਤੋਂ
ਕੀ ਮੰਗ ਕਰਦੇ ਹੋ ਆਏ ਜੀ?
ਮੰਗੋ ਸਾਚੇ ਦਾ ਪਤਾ ਲੱਗੇ ਸਾਨੂੰ ਵੀ ਕੀ ਇਨਸਾਫ ਚਾਹੀਦਾ ਸਾਨੂੰ, ਵੀ ਇਹਦਾ ਪਤਾ ਲੱਗੇ ਵੀ ਕੀ ਕਾਰਨਾਂ ਕਰਕੇ ਮੌਤ ਹੋਈ ਹੈ ਜੀ।
ਕਿੰਨੇ ਬੱਚੇ ਕਿੰਨੇ ਆ?
ਦੋ ਲੜਕੇ ਆ।
ਅਹ ਕੁਝ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਾਰੋਵਾਲੀ ਤੋਂ ਕਿ ਧਾਰੋਵਾਲੀ ਦੇ ਸ਼ਮਸ਼ਾਨ ਘਾਟ 'ਚ ਇੱਕ ਔਰਤ ਦੀ ਲਾਸ਼ ਹੈ। ਅਸੀਂ ਅਹ, ਮੌਕੇ ਤੇ ਪੁੱਜੇ ਹਾਂ। ਉਸ ਔਰਤ ਦੇ ਵਾਰਸ ਵੀ ਪਹੁੰਚ ਗਏ, ਲਖਵੀਰ ਸਿੰਘ son of Karam Singh.
ਔਰਤ ਦਾ ਸਰ ਕੀ ਨਾਂ ਹੈ ਜੀ?
Kuljit Kaur ji.
ਤੇ ਸਰ ਕੀ ਮੌਤ ਦਾ ਕਾਰਨ ਕੀ ਲੱਗਦਾ?
ਮੌਤ ਦਾ ਕਾਰਨ ਉਹ ਇੰਜ ਲੱਗਦਾ ਵੀ ਜਿਵੇਂ ਨਾ ਲ- ਔਰਤ ਜਿਹੜੀ ਕੋਈ ਡਿਪਰੈਸ਼ਨ 'ਚ ਸੀ ਪਰਿਵਾਰ ਮੁਤਾਬਕ, ਤੇ ਬਾਕੀ ਇਹਦਾ ਪੋਸਟਮਾਰਟਮ ਕਰਵਾ ਰਹੇ ਉਹਨਾਂ ਦੀ ਸਟੇਟਮੈਂਟ ਮੁਤਾਬਕ।
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਕੋਈ ਬਵੰਜਾ ਤਰਵੰਜਾ ਸਾਲ।